ਹੁਣ ਕਨੇਡਾ, ਅਮਰੀਕਾ ਵਰਗੇ ਦੇਸ਼ਾਂ 'ਚ 29, 30 ਲੱ.ਖ ਰੁਪਈਆ ਲਾਉਣ ਦੀ ਲੋੜ ਨਹੀਂ ਹੈਗੀ। ਉਦੂੰ ਦੁੱਗਣੇ ਘੱਟ ਖਰਚੇ ਦੇ ਵਿੱਚ 29 ਕੰਟਰੀਆਂ ਦਾ ਵੀਜ਼ਾ ਆ ਗਿਆ। ਹੁਣ ਨਾ ਤਾਂ ਕਨੇਡਾ, ਅਮਰੀਕਾ ਦੇ ਵਿੱਚ ਮਤਲਬ ਕੰਮ ਮਿਲਦਾ, ਤੁਹਾਨੂੰ ਸਾਰਿਆਂ ਨੂੰ ਹੀ ਪਤਾ। ਕਿਹੜਾ ਵੀਜ਼ਾ ਬਾਈ, ਦੱਸੋ ਮਾੜਾ ਜਿਹਾ।
ਬਈ ਸ਼ੈਨਗਨ ਵੀਜ਼ਾ।
ਅੱਛਾ, 29 ਕੰਟਰੀਆਂ ਦਾ।
29 ਕੰਟਰੀ ਸ਼ੈਨਗਨ ਵੀਜ਼ਾ।
ਪ੍ਰੋਪਰ ਡਿਟੇਲ ਦੇ ਵਿੱਚ ਦੱਸੋ ਬਾਈ।
ਪ੍ਰੋਪਰ ਡਿਟੇਲ, ਕਿਸੇ ਵੀ ਇਟਲੀ, ਜਰਮਨੀ, ਸਪੇਨ, ਕਿਤੇ ਵੀ ਜਾ ਸਕਦੇ ਹੋ। ਸਾਡੇ ਕੋਲ ਇਕੱਲਾ ਸ਼ੈਨਗਨ ਵੀਜ਼ਾ ਹੋਣਾ ਚਾਹੀਦਾ। ਅਸੀਂ ਤੁਹਾਨੂੰ ਸ਼ੈਨਗਨ ਵੀਜ਼ਾ ਲਵਾ ਕੇ ਦੇਵਾਂਗੇ। ਇੱਕ ਮਹੀਨੇ ਦੇ ਵਿੱਚ ਹੀ ਤੁਹਾਡਾ ਵੀਜ਼ਾ ਲਿਆਵਾਂਗੇ। ਪੈਸੇ ਵੀਜ਼ੇ ਤੋਂ ਬਾਅਦ ਲਵਾਂਗੇ। ਕੋਈ ਉਮਰ ਨਹੀਂ ਮੈਟਰ ਕਰਦੀ, ਕੋਈ ਐ ਨਹੀਂ ਹੈਗਾ ਪੜ੍ਹਿਆ ਲਿਖਿਆ ਹੋਣਾ ਚਾਹੀਦਾ, ਅਨਪੜ੍ਹ ਦਾ ਵੀ ਵੀਜ਼ਾ ਲੱਗ ਜਾਊਗਾ।
ਅਨਪੜ੍ਹ ਦਾ ਵੀ ਲੱਗ ਰਿਹਾ, ਘੱਟ ਖਰਚਾ ਬਿਲਕੁਲ ਘੱਟ ਹੀ ਆ।
ਕੈਨੇਡਾ ਤੋਂ ਡਬਲ ਤੋਂ ਘੱਟ ਖਰਚਾ ਹੈ।
ਠੀਕ ਹੈ ਜੀ, ਤੇ ਐਡਰੈਸ ਜ਼ਰੂਰ ਦੱਸਿਓ ਬਾਈ।
ਐਡਰੈਸ ਆਪਣਾ ਬਰਨਾਲਾ ਬੱਸ ਸਟੈਂਡ ਦੇ ਮਗਰ 16 ਏਕੜ 'ਚ ਆਪਣਾ ਦਫ਼ਤਰ ਹੈ। ਫੋਨ ਕਰਕੇ ਸਾਨੂੰ ਤੰਗ ਨਾ ਕਰੋ, ਸਾਡੀ ਬ੍ਰਾਂਚ ਜਾ ਕੇ ਵਿਜ਼ਿਟ ਕਰੋ ਤੇ ਆਪਦਾ ਵੀਜ਼ਾ ਅਪਲਾਈ ਕਰੋ। ਸਾਰੀ ਮਾਰਕੀਟ 'ਚ ਪਤਾ ਕਰਕੇ ਸਾਡੇ ਤੋਂ ਵੀਜ਼ਾ ਅਪਲਾਈ ਕਰੋ, ਫਿਰ ਤੁਹਾਡਾ ਅਸੀਂ ਵੀਜ਼ਾ ਕੱਢ ਕੇ ਦੇਵਾਂਗੇ ਤੇ ਤੁਹਾਨੂੰ ਸ਼ੈਨਗਨ ਦਾ ਵੀਜ਼ਾ ਪ੍ਰੋਵਾਈਡ ਕਰਾਂਗੇ।
ਮਿੱਤਰੋ, ਕਰ ਲਓ ਸੰਪਰਕ ਵੀ ਮਤਲਬ 29 ਕੰਟਰੀਆਂ ਜਿਹੜੀ ਤੁਹਾਡੀ ਫਿੱਟ ਆ ਗਈ।